ਚੁੱਕੀ ਬੈਠੇ ਆ ਬਾਈ ਇਹ ਤਾਂ।
ਹੂੰ।
ਪੰਜੇ ਛਿੱਕੇ ਲਵਾਂਗੇ ਪੂਰੇ, ਆਉਣ ਦੇ ਪਿੰਡਾਂ 'ਚ ਵੜਦੇ ਕਰਾਂ।
ਚੌਕੇ ਛਿੱਕੇ ਲਾਉਣੇ ਆ ਫਿਰ ਹੈਂ?
ਪੂਰੇ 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 ਬੈਠੇ, ਤਿਆਰੀ 'ਚ ਬੈਠੇ ਨੇ ਯਾਰ। ਸਾਡੇ ਉੱਤੇ ਬੰਬ ਚਲਾਏ ਕੁੜੀ ਯਾਰ ਬਣਾਵਾ ਜਦੋਂ ਯਾਰ ਸਾਡੇ ਗ- ਗਲ ਖਰਾਬ ਹੋ ਗਏ, ਛਾਤੀਆਂ ਖਰਾਬ ਹੋ ਗਈਆਂ, ਅੱਖਾਂ ਖਰਾਬ ਹੋ ਗਈਆਂ, ਫੇਰ ਅਸੀਂ ਹੁਣ ਫੁੱਲ ਪਾਵਾਂਗੇ?
ਨਹੀਂ ਆਇਆ ਮੁੜ।
ਸੱਤਾ ਜਮਣੇ ਕੀ ਆਉਣਾ ਜਦੋਂ ਮੋਢੇ ਤੋਂ ਸਾਰੇ ਦਾ ਮੋਢਾ ਦੁਖਦਾ।
ਮੋਢਾ ਦੁਖਦਾ ਹੈ।
ਚੱਲ ਸੁੱਤਾ ਪਿਆ ਵੇਹਣੇ ਦਾ, ਸੁੱਤਾ ਪਿਆ ਵੇਹਣੇ ਨੇ ਕੁਰਸੀ ਤੇ, ਕਹਿੰਦਾ ਮੇਰਾ ਮੋਢਾ ਦੁਖਦਾ।
ਹਾਂ, ਲਈ ਕਾਂਗਰਸ ਸਰਕਾਰ ਆਈ ਤੇ ਇਹਨਾਂ ਦੀ ਸਰਕਾਰ ਦਾ ਕਿੰਨਾ ਕੁ ਫਰਕ ਲੱਗਦਾ ਵੇਖਣ?
ਕਾਈ ਨਹੀਂ ਫਰਕ ਲੱਗਦਾ, ਸਾਰੇ ਜਣੇ ਢਿੱਡ ਦੇ ਥਾਲੇ ਹੈ।
ਹੂੰ।
ਹਾਂ, ਇੱਕੋ ਜਿਹੇ ਸਾਰੇ
ਇੱਕੋ ਜਿਹੀ ਹੈ ਵੀ ਲੀਡਰੀ ਕਰਕੇ ਬਸ।
ਹਾਂ, ਇਹਨੇ ਤਾਂ ਐਂ ਵੀ ਇੱਧਰਲੀ ਛੱਡਤੀ ਤਾਂ ਦੂਜੇ ਪਾਸੇ ਹੋ ਗਏ, ਦੂਜੇ ਪਾਸੇ ਛੱਡਤਾ ਤੀਜੇ ਪਾਸੇ ਹੋ ਗਏ।
ਹੂੰ।
ਲੋਕ ਬਿਲਕੁਲ ਮੂੰਹ ਨਹੀਂ ਲਾਉਂਦੇ, ਕਿਉਂਕਿ ਅੱਜ ਕੋਈ ਹੋਰ ਜਿਹੜਾ ਸਬਜ਼ ਬਾਗ ਵਿਖਾਉਂਦੇ ਆ, ਦੂਸਰੇ ਦਿਨ ਹੀ ਉਹਨਾਂ ਦਾ ਪਤਾ ਨਹੀਂ ਹੁੰਦਾ ਵੀ ਜਿਹੜਾ ਦੇ ਵਿਰੁੱਧ ਬੋਲੀ ਜਾਂਦੇ ਆ, ਦੂਜੇ ਦਿਨ ਉਹਨਾਂ ਨਾਲ ਰਲ ਕੇ ਘਿਓ ਖਿਚੜੀ ਹੋਏ ਬੈਠੇ ਹੁੰਦੇ।
ਹੂੰ। ਕਿਤੇ ਉਹਨਾਂ ਨਾਲ ਵੈਰ ਨਹੀਂ।
ਕੋਈ ਵੀ ਸੁਧਾਰ ਨਹੀਂ ਕਰ ਸਕਦਾ। ਜੇ ਇਹ ਕਹਿ ਦੇਣ ਨਾ ਵੀ ਅਸੀਂ ਚੰਗੇ ਲੀਡਰ ਹਾਂ, ਪੰਜਾਬ ਦੇ ਤਾਂ ਦੋ ਹੀ ਲੀਡਰ ਹੋਏ ਆ, ਦੋ ਹੀ ਰਾਜੇ ਹੋਏ ਆ, ਇੱਕ ਬਾਬਾ ਬੰਦਾ ਸਿੰਘ ਬਹਾਦਰ, ਇੱਕ ਮਹਾਰਾਜਾ ਰਣਜੀਤ ਸਿੰਘ।
ਠੀਕ ਹੋ?
ਚੜ੍ਹਦੀ ਕਲਾ ਦੇ ਸਭ ਚੜ੍ਹਦੀ ਕਲਾ।
ਮਾਮਾ ਸਦੀਕ ਦੇ ਫਿਰ ਗੀਤ ਗੂਤ ਸੁਣਿਆ ਆਇਆ ਹੋਣਾ ਸੱਥਾਂ ਸੁੱਥਾਂ ਚੋਂ ਤਾਂ ਐਮਪੀ ਬਣਾ ਕੇ ਭੇਜਿਆ ਸੀਗਾ।
ਹਾਂ, ਬਹੁਤ ਸੁਣਦੇ ਨੇ, ਬਹੁਤ ਸੁਣਦੇ ਨੇ ਨਿਕਲਦੇ
ਐਮਪੀ ਬਣਾਇਆ ਹੁਣ ਨਹੀਂ ਸੁਣੇ ਫਿਰ ਆਇਆ ਨਹੀਂ ਆਇਆ ਨਹੀਂ ਸੱਥਾਂ ਸੁੱਥਾਂ ਚ ਤਾਂ ਨਹੀਂ ਆਇਆ ਮੁੜ।
ਨਾਲ। ਹੁਣ ਨਹੀਂ ਸੁਣੇ, ਹੁਣ ਕੋਈ ਸੱਤਾ ਜਮਣੇ ਕੀ ਆਉਣਾ ਜਦੋਂ ਮੋਢੇ ਤੋਂ ਸਾਰੇ ਦਾ ਮੋਢਾ ਦੁਖਦਾ।
ਮੋਢਾ ਦੁਖਦਾ ਹੈ।
ਚੱਲ ਸੁੱਤਾ ਪਿਆ ਵੇਹਣੇ ਦਾ, ਸੁੱਤਾ ਪਿਆ ਵੇਹਣੇ ਨੇ ਕੁਰਸੀ ਤੇ, ਕਹਿੰਦਾ ਮੇਰਾ ਮੋਢਾ ਦੁਖਦਾ।
ਹਾਂ।
ਪਰ ਜਿਹੜਾ ਤੁਸੀਂ ਸਵਾਲ ਕੀਤਾ ਵੀ ਲੀਡਰ ਆਉਣਗੇ, ਉੱਠ ਕੇ ਚੁੱਕੀ ਬੈਠੇ ਆ ਬਾਈ ਇਹ ਤਾਂ।
ਹੂੰ।
ਪੰਜੇ ਛਿੱਕੇ ਲਵਾਂਗੇ ਪੂਰੇ, ਆਉਣ ਦੇ ਪਿੰਡਾਂ 'ਚ ਵੜਦੇ ਕਰਾਂ।
ਚੌਕੇ ਛਿੱਕੇ ਲਾਉਣੇ ਆ ਫਿਰ ਹੈਂ?
ਪੂਰੇ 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 ਬੈਠੇ, ਤਿਆਰੀ 'ਚ ਬੈਠੇ ਨੇ ਯਾਰ। ਸਾਡੇ ਉੱਤੇ ਬੰਬ ਚਲਾਏ ਕੁੜੀ ਯਾਰ ਬਣਾਵਾ ਜਦੋਂ ਯਾਰ ਸਾਡੇ ਗ- ਗਲ ਖਰਾਬ ਹੋ ਗਏ, ਛਾਤੀਆਂ ਖਰਾਬ ਹੋ ਗਈਆਂ, ਅੱਖਾਂ ਖਰਾਬ ਹੋ ਗਈਆਂ, ਫੇਰ ਅਸੀਂ ਹੁਣ ਫੁੱਲ ਪਾਵਾਂਗੇ?
ਹੂੰ।
ਉਹਨੇ ਬਣਾ ਦੇ ਬਾਟ ਕੁੜੀ, ਪਾਕਿਸਤਾਨ ਨਹੀਂ ਪਾਇਆ ਕਰਦਾ ਸਾਡੇ ਨਾਲ ਯਾਰ, ਜਿਵੇਂ ਉਹਨਾਂ ਨੇ ਕੀਤਾ ਸਾਡੇ ਨਾਲ। ਕੋਈ ਗੱਲ ਨਹੀਂ, ਆਉਂਦੇ ਪਿੰਡਾਂ 'ਚ ਕਰਾਂਗੇ ਜਵਾਬ ਸਵਾਲ ਠੀਕ ਆ।
ਤੇ ਕਰਮਜੀਤ ਅਨਮੋਲ ਨੂੰ ਵੀ ਟਿਕਟਾਂ ਸਰਾਜ ਦੇ ਨਾਲ ਮਿਲ ਗਈ ਪੂਰੀ, ਫਿਰ ਆਦੇ ਗੁਰੂ ਚੇਲਾ ਇਕੱਠੇ ਆਉਣਗੇ ਹੁਣ ਤਾਂ ਇੱਧਰ ਇਕੱਠੇ।
ਕੋਈ ਗੱਲ ਨਹੀਂ, ਵੇਖਾਂਗੇ, ਵੇਖਾਂਗੇ, ਤਿਆਰੀ ਆ।
ਤੇ ਕਿਤੇ ਆਪ ਵਾਲਿਆਂ ਨਾਲ ਸਮਝੌਤਾ ਤਾਂ ਨਹੀਂ ਕਰਦੇ?
ਨਹੀਂ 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 ਗੱਲ ਨਹੀਂ ਗੱਲ ਨਹੀਂ ਗੱਲ ਇੱਕੋ ਇੱਕੋ ਕੋਈ ਤਾਂ
ਇੱਕੋ ਹੀ ਰਹੂਗਾ ਕੰਮ ਬਈ। ਚਲੋ ਜਿਵੇਂ ਆਪਾਂ ਵੇਖਦੇ ਰਹੇ ਹਾਂ ਹਨਾ, ਐਮਪੀ ਦਾ ਕੰਮ ਹੁੰਦਾ, ਚਲੋ ਗ੍ਰਾਂਟਾਂ ਗਰੂੰਟਾਂ ਦੇਣੀਆਂ, ਤੁਹਾਡਾ ਪਿੰਡ ਬਹੁਤ ਵੱਡਾ, ਜਿਵੇਂ ਕੋਈ ਗ੍ਰਾਂਟ ਆਈ ਹੈ ਜੀ ਐਮਪੀ ਕੋਟੇ ਚੋਂ?
ਹਾਂ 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 ਬਾਈ ਕਿੱਥੇ ਕੁਛ ਨਹੀਂ ਆਏਗਾ, ਆਪਦੇ ਢਿੱਡ ਹੀ ਪੂਰੇ ਹੁੰਦੇ ਇਹਨਾਂ ਦੇ, ਲੋਕਾਂ ਨੂੰ ਕੀ ਦੇਣਾ ਸੀ?
ਹੂੰ।
ਇਹ ਤਾਂ ਲੋਕਾਂ ਭੇਡਾਂ ਵਿੱਚ ਮੁ- ਉਹਨਾਂ ਲਾ ਕੇ ਤੋਰ ਲੈਂਦੇ ਆ, ਜੇ ਵੋਟਾਂ ਪਵਾ ਕੇ ਤੋਰਦੇ ਆ, ਮੁੜ ਕੇ ਕਿਸੇ ਨੂੰ ਪੁੱਛਿਆ ਹੀ ਨਹੀਂ ਤੇ ਕਰਾਇਆ ਹੀ ਨਹੀਂ ਕਿਤੇ। ਪਿੰਡਾਂ 'ਚ ਵੇਖੇ ਨਹੀਂ, ਸਦੀਕ ਨਹੀਂ ਵੇਖਿਆ ਸਦੀਕ ਕਿੱਥੇ ਰਹਿੰਦਾ।
ਸਦੀਕ ਦੇ ਦਰਸ਼ਨ ਨਹੀਂ ਹੋਏ ਫਿਰ ਹੈਂ?
ਬਣਾਉਣਾ ਬਈ ਇੱਥੇ ਇੱਕ ਨਹੀਂ ਵੇਖਿਆ ਪਿੰਡਾਂ ਜਾ ਕੇ ਕਿਤੇ।
ਤੇ ਫਿਰ ਲੋਕਾਂ ਦਾ ਵੋਟ ਪਾਉਣ ਦਾ ਕੀ ਹੈ ਵੀ ਲੋਕ ਕਿਉਂ ਵੋ-
ਬਈ ਤਾਂ ਹੀ ਤਾਂ ਹੋਣਾ, ਤਾਂ ਹੀ ਤਾਂ ਸਵਾਲ ਕਰਾਂਗੇ। ਲੋਕ ਜਾਗਰਤ ਹੀ ਹੋਣਾ ਹੀ ਹੈ।
ਹੂੰ।
ਜਦੋਂ ਇਹਨਾਂ ਦਾ ਸਟੈਂਡ ਹੀ ਕੋਈ ਨਹੀਂ, ਜਿਸ ਤਰ੍ਹਾਂ ਬੋਲੇ ਇਹਨਾਂ ਦਾ ਸਟੈਂਡ ਹੀ ਕੋਈ ਨਹੀਂ, ਸਾਈਕਲ ਦੇ ਸਟੈਂਡ ਹੁੰਦਾ, ਇਹਨਾਂ ਦਾ ਸਟੈਂਡ ਹੀ ਕੋਈ ਨਹੀਂ ਇਹਨਾਂ ਦਾ।
ਹੂੰ।
ਵੀ ਕਿਤੇ ਕੋਈ ਬਦਲ ਗਿਆ, ਕਿਤੇ ਕੋਈ ਬਦਲ ਗਿਆ, ਕੋਈ ਬਦਲ ਗਿਆ, ਤੇ ਅਸੀਂ ਆਪਸ ਵਿੱਚ ਭਰਾ ਭਰਾ ਲੜ ਪੈਣੇ ਇੱਕ ਦੂਜੇ ਨਾਲ।
ਅਸੀਂ ਪੋਲਿੰਗ ਏਜੰਟ ਜਨਾਬ ਆਪਣੇ ਭਰਾ ਭਰਾ ਇੱਕ ਦੂਜੇ ਪੱਕਾ ਲਾ ਦਿੰਦੇ ਆ ਇਹਨਾਂ ਪਿੱਛੇ। ਇਹਨਾਂ ਸਟੈਂਡ ਹੀ ਕੋਈ ਨਹੀਂ। ਅੱਜ ਕਾਂਗਰਸ ਜਾ ਵੜੇ, ਕਿਤੇ ਬੀਜੇਪੀ ਜਾ ਵੜੇ, ਕਿਤੇ ਕਿਸੇ ਝਾੜੂ ਵਾਲੇ ਜਾ ਵੜੇ, ਇਹਨਾਂ ਦਾ ਪਤਾ ਹੀ ਨਹੀਂ ਪਈ ਕਿੱਦਾਂ ਦਾ।
ਇਹ ਵਫਾਦਾਰੀ ਮਿੰਟ 'ਚ ਹੀ ਦੂਜੇ ਪਾਸੇ ਵਿਖਾ ਜਾਂਦੇ।
ਪਤਾ ਹੀ ਮਿੰਟ ਲਾਉਂਦੇ ਮਿੰਟ ਲਾਉਂਦੇ ਆ, ਦਸ ਨੂੰ ਪੱਕਾ ਬਦਲ ਲੈਂਦੇ ਆ ਤਾਂ ਤਾਂ ਹੀ ਇਹਨੂੰ ਲਵਾਂਗੇ ਪਿੱਛੇ, ਕੋਈ ਗੱਲ ਨਹੀਂ ਆਉਣ ਦੇ ਰੂਮਾਲ ਕੋਲ।
ਹਾਂ, ਠੀਕ ਹੈ ਜੀ। ਜੀ
ਹਾਂਜੀ, ਠੀਕ ਹੈ ਜੀ।
ਵੋਟਾਂ ਵੋਟਾਂ ਫਿਰ ਪਿਛਲੇ ਵਾਰੀ ਪਾਈਆਂ ਸੀ, ਆਇਆ ਕੋਈ ਲੀਡਰ ਲੂਡਰ ਕਿ ਨਹੀਂ ਆਇਆ ਮੁੜ ਕੇ?
ਲੀਡਰ ਇੱਥੇ ਕੋਈ ਵੋਟਾਂ ਲੈ ਕੇ ਮੁੜ ਕੇ ਗੇੜੇ ਨਹੀਂ ਮਾਰਦਾ, ਲੀਡਰ ਕਿੱਥੇ ਭਾਲਦਾ ਤੂੰ?
ਹਾਂ, ਮਾਰਦਾ ਨਹੀਂ ਕਿਹੜਾ ਮੁੜਾ?
ਲੀਡਰ ਤਾਂ ਉੱਡੀ ਜਾਂਦੇ ਕੈਨੇਡਾ ਨੂੰ ਬਾਹਰ, ਇੱਥੇ ਕੀ ਨੇ ਕਿਹਨੇ ਆਉਣਾ?
ਹੂੰ।
ਲੀਡਰ ਤਾਂ ਮੈਂ ਕੈਨੇਡਾ ਨੂੰ ਉੱਡ ਜਾਂਦੇ, ਇੱਥੇ ਕਿਹਨੇ ਆਉਣਾ ਹੈ?
ਤੇ ਭਗਵੰਤ ਮਾਨ ਤਾਂ ਕਹਿੰਦੇ ਸੱਥਾਂ 'ਚੋਂ ਸਰਕਾਰ ਚੱਲਦੀ, ਥੋੜੀ ਸੱਥ ਸੁੱਥ 'ਚ ਆਇਆ ਕੋਈ ਲੀਡਰ ਇਹਨਾਂ ਦਾ?
ਸਾਡੇ ਤਾਂ ਕਦੇ ਨਹੀਂ ਵੇਖਿਆ ਲੀਡਰ ਆਇਆ ਕਈ।
ਉਹ ਤਾਂ ਉਹਦੇ ਕੰਮ ਕਾਰ ਵੀ ਬੜੇ ਕਰਾਉਣੇ ਆ ਅਸੀਂ ਪਿੰਡਾਂ 'ਚ ਜਾ ਕੇ ਕੈਂਪ ਕੁੰਪ ਲਾ ਕੇ।
ਹਾਂ ਹਾਂ ਹਾਂ, ਬਹੁਤ ਕੰਮ ਕਰਾਉਂਦੇ ਆ।
ਅੱਛਾ, ਕਿਹੜਾ ਕਿਹੜਾ ਕਰਾਤਾ ਫਿਰ?
ਹਾਂ, ਬਹੁਤ ਕੰਮ ਤੇ ਜਿੱਥੇ ਕੋਈ ਆਵੇ ਫੇਰ ਹੀ ਹੋਣਗੇ, ਐਵੇਂ ਕਿੱਥੋਂ ਆ ਜੇ ਹੈਂ।
ਤੇ ਹੰਸ ਰਾਜ ਫਿਰ ਹੰਸ ਤੇ ਕਰਮਜੀਤ ਅਨਮੋਲ ਫੇਰ ਆ ਗਿਆ, ਭਗਵੰਤ ਮਾਨ ਦਾ ਦੋਸਤ।
ਫੇਰ ਆ ਕੇ ਤੇ ਫਿਰ ਕੀ ਹੋ ਗਿਆ? ਇਹ ਫਿਰ ਹੁਣ ਕਰਾਂਗੇ ਨੀ ਗੱਲ ਉਹਨਾਂ ਨਾਲ।
ਹੋਊ ਕੋਈ ਐਂ ਹਿਸਾਬ ਕਿਤਾਬ ਕਰੋਗੇ ਫਿਰ?
ਇਹਨਾਂ ਇਹ ਹਿਸਾਬ ਕਿਤਾਬ ਕਰਾਂਗੇ ਪੂਰੇ ਐਤਕੀ ਉਹਨਾਂ ਨਾਲ, ਐਤਕੀ ਹਿਸਾਬ ਕਿਤਾਬ ਪੂਰੇ ਕਰਾਂਗੇ ਉਹਨਾਂ ਨਾਲ।
ਹੈਂ? ਤੇ ਬਾਬਾ ਜਿਵੇਂ ਅਕਾਲੀ ਦਲ ਦੀ ਸਰਕਾਰ ਵੇਖ ਲਈਏ, ਕਾਂਗਰਸ ਸਰਕਾਰ ਆਈ, ਤੇ ਇਹਨਾਂ ਦੀ ਸਰਕਾਰ ਦਾ ਕਿੰਨਾ ਕੁ ਫਰਕ ਲੱਗਦਾ ਵੇਖਣ?
ਕਾਈ ਨਹੀਂ ਫਰਕ ਲੱਗਦਾ, ਸਾਰੇ ਗੱਲਾਂ ਢਿੱਡ ਦੇ ਥਾਲੇ ਹੈ।
ਹੂੰ, ਇੱਕੋ ਜਿਹੀ ਹੈ
ਹਾਂ, ਇੱਕੋ ਜਿਹੇ ਆ ਸਾਰੇ।
ਵੀ ਲੀਡਰੀ ਕਰਕੇ ਬਸ।
ਹਾਂ, ਇਹਨੇ ਤਾਂ ਐਂ ਵੀ ਇੱਧਰਲੀ ਛੱਡਤੀ ਤਾਂ ਦੂਜੇ ਪਾਸੇ ਹੋ ਗਏ, ਦੂਜੇ ਪਾਸੇ ਛੱਡਤਾ ਤੀਜੇ ਪਾਸੇ ਹੋ ਗਏ।
ਹੂੰ।
ਹੈਂ, ਤੇ ਆਪਾਂ ਉੱਥੇ ਦੇ ਉੱਥੇ ਹੀ ਹੈ।
ਇੱਕ ਹੋਰ ਵੀ ਹੈ ਨਾ, ਵਰਕਰ ਤਾਂ ਲੜਦੇ ਰਹਿੰਦੇ ਆ, ਸਿਰ ਪੜਾਉਂਦੇ ਰਹਿੰਦੇ ਆ, ਪਰਚੇ ਹੋ ਜਾਂਦੇ ਆ, ਇਹ ਆਪਸ ਵਿੱਚ ਫਿਰ ਜੱਫੀਆਂ ਪੈਂਦੀਆਂ ਰਹਿੰਦੀਆਂ।
ਹਾਂ, ਹੂੰ ਇਹ ਇਹ ਤਾਂ ਫਿਰ ਇਕੱਠੇ ਬਹਿੰਦੇ ਨੇ ਵੀ ਇਹਨਾਂ ਤਾਂ ਜੱਫੀਆਂ ਪਾਉਣੀਆਂ ਹੀ ਆ।
ਹਾਂ, ਤੇ ਸਮਝਣਗੇ ਲੋਕ ਲੱਗ।
ਹੈਂ, ਇਹ ਇਹ ਤਾਂ ਇਕੱਲੇ ਆਪਾਂ ਨੂੰ ਪਾੜਦੇ, ਇਕੱਲਾ ਆਪਾਂ ਨੂੰ ਪਾੜਦੇ ਆ। ਇਹ ਤਾਂ ਉੱਤੋਂ ਤਾਂ ਸਭ ਕੁਛ ਇੱਕ ਹੀ ਇਹਨਾਂ ਦਾ।
ਹੂੰ,
ਇਹ ਤਾਂ ਇਕੱਲਾ ਆਪਾਂ ਨੂੰ ਦਵੱਲੀ ਫਿਰਦੇ ਕਈ ਦਿਨ।
ਲੱਗਦਾ ਲੋਕਾਂ ਨੂੰ ਸਮਝ ਆਊ ਬਾਬਾ ਜੀ, ਲੱਗਦਾ ਕੋਈ?
ਲੱਗਦੀ ਤਾਂ ਹੈ ਜੀ ਆ ਜੇ ਤਾਂ ਲੋਕਾਂ ਨੂੰ ਕਰ ਤੇ, ਪਰ ਲੋਕੀ ਨੂੰ ਮੁਸ਼ਕਲ ਲੱਗਦੀ ਹੋਣੀ,
ਹੂੰ, ਤੇ ਲੱਗਦਾ ਨਹੀਂ ਹੈ।
ਲੱਗਦਾ ਨਹੀਂ ਵੀ ਲੋਕਾਂ ਨੂੰ ਸਮਝ।
ਇਹ ਨਵਾਂ ਨਾਰਾ ਹੀ ਹੋ ਜਿਹਾ ਦੇ ਦਿੰਦੇ ਆ ਲੋਕ, ਫਿਰ ਮਗਰ ਲੱਗ ਜਾਂਦੇ ਆ।
ਹੂੰ
ਹਾਂ, ਲੋਕਾਂ ਨੂੰ ਐ ਨੇ ਵੀ ਜਦੋਂ ਮਾੜਾ ਜਿਹਾ ਕੋਈ ਲਾਲਚ ਦੇ ਤਾਂ ਲੋਕ ਉੱਧਰ ਭੱਜ ਪੈਂਦੇ ਆ, ਤੇ ਲਾਲਚ ਤੇ ਦੁਨੀਆ ਖੜੀ ਅੱਜ ਕੱਲ੍ਹ।
ਹੂੰ। ਉਹ ਬੋਤਲ ਬੋਤਲ ਵਾਲਾ ਤਾਂ ਕੰਮ ਬੜਾ ਹੋ ਗਿਆ ਨਾ।
ਹਾਂ, ਬੋਤਲਾਂ ਬੋਤਲਾਂ ਦੇ ਆਏ ਨੇ, ਆਪਾਂ ਤਾਂ ਕਿਹੜਾ ਪੀਣੀ ਨਹੀਂ ਖਾਣੀ ਨਹੀਂ, ਆਪਾਂ ਨੂੰ ਬੋਤਲ ਲਾਲਚ ਕਾਈ ਨਹੀਂ, ਆਪਾਂ ਤਾਂ ਖੇਤੋਂ ਕੀ ਕਰਾਉਣਾ ਪੀ ਕੇ।
ਠੀਕ ਹੈ। ਹੂੰ। ਤੇ ਚਲੋ ਇਹ ਹੋ ਗਿਆ, ਆਪਾਂ ਕਾਂਗਰਸ ਦੀ ਗੱਲ ਕੀਤੀ। ਕੋਈ ਨੌਕਰੀ ਤੇ ਮੁੰਡਾ ਘਰ ਦਾ ਤੁਹਾਡਾ ਕੋਈ ਲੱਗਿਆ ਹੋਵੇ?
ਨਾ ਜੀ, ਸਾਡੇ ਤਾਂ ਪਰਿਵਾਰ 'ਚ ਹੀ ਲੱਗਿਆ ਕਿਤੇ, ਲੱਗਣਾ ਕਿਹਨੇ ਸੀ।
ਅੱਛਾ, ਤੇ ਹੁਣ ਵੀ ਕੋਈ ਕਿ ਪਿਛਲੀਆਂ ਸਰਕਾਰਾਂ 'ਚ ਵੀ ਲੱਗਿਆ ਹੁਣ ਕੋਈ ਪੜ੍ਹੇ ਲਿਖਿਆ ਕੋਈ ਹੈਗਾ ਸੀ?
ਹਾਂ, ਕਿਸੇ 'ਚ ਸਰਕਾਰ 'ਚ ਨਹੀਂ ਲੱਗਿਆ ਸਾਡਾ ਤਾਂ। ਪੜ੍ਹੇ ਲਿਖੇ ਵੀ ਹੈਗੇ ਆ।
ਅੱਛਾ, ਫਿਰ ਵੀ ਨਹੀਂ ਲੱਗਿਆ ਕੋਈ ਹੈ, ਦਿਹਾੜੀਆਂ ਕਰਦੇ ਆ।
ਹਾਂ, ਦਿਹਾੜੀਆਂ ਕਰਦੇ ਆ, ਦਿਹਾੜੀਆਂ ਕਰਦੇ ਵਿਚਾਰੇ, ਹੋਰ ਕਰਨ ਫਿਰ।
ਹੂੰ, ਠੀਕ ਹੈ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਵੋਟਾਂ ਦਾ ਮਾਹੌਲ ਬਣਿਆ ਖੜਾ, ਜਿਵੇਂ ਆਪਣੇ ਕਰਮਜੀਤ ਅਨਮੋਲ ਤੇ ਹੰਸ ਰਾਜ ਹੰਸ ਆ ਗਏ?
ਜਿਹੜੀਆਂ ਵੋਟਾਂ ਏ ਇਹ ਹਰ ਪੰਜ ਸਾਲ ਬਾਅਦ ਆਉਂਦੀਆਂ, ਪੰਜ ਸਾਲ ਵੀ ਨਹੀਂ, ਮੈਂ ਤਾਂ ਕਹੂੰਗਾ ਵੀ ਹਰੇਕ ਸਾਲ ਹੀ ਆਉਂਦੀਆਂ ਏ, ਕਿਉਂਕਿ ਕਦੇ ਕੋਈ ਇਲੈਕਸ਼ਨ ਆ ਗਈ, ਕਦੇ ਕੋਈ ਇਲੈਕਸ਼ਨ ਆ ਗਈ।
ਹੂੰ ਹੂੰ
ਪਿੰਡ ਦੀ ਸਰਪੰਚੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਸਾਰੇ ਲਾਰੇ ਐ, ਲਾਰੇ ਲਾਉਂਦੇ ਐ। ਵੋਟਾਂ ਲੈਣ ਤੋਂ ਬਾਅਦ ਉਹਨਾਂ ਦੇ ਮੂੰਹ ਕੁਛ ਹੋਰ ਹੋ ਜਾਂਦੇ ਐ। ਕਰਮਜੀਤ ਅਨਮੋਲ ਹੋਵੇ ਚਾਹੇ ਹੰਸਰਾਜ ਹੰਸ ਹੋਵੇ, ਆਖਰ ਜਿਤਨਾ ਤਾਂ ਇਹਨਾਂ ਚੋਂ ਕਿਸੇ ਨੇ ਹੈਗਾ ਹੀ ਹੈ ਕਿਸੇ ਨਾ ਕਿਸੇ ਪਾਰਟੀ ਨੇ, ਪਰ ਲੋਕ ਲੋਕਾਂ ਦਾ ਵਿਸ਼ਵਾਸ ਇਹਨਾਂ ਲੋਕਾਂ ਤੋਂ ਉੱਠ ਚੁੱਕਿਆ ਹੈ। ਖਾਸ ਕਰਕੇ ਜਿਹੜੇ ਆਹ ਦਲ ਬਦਲੂ ਹੈ, ਦਲ ਬਦਲੂਆਂ ਨੂੰ ਤਾਂ ਲੋਕ ਬਿਲਕੁਲ ਮੂੰਹ ਨਹੀਂ ਲਾਉਂਦੇ, ਕਿਉਂਕਿ ਅੱਜ ਕੋਈ ਹੋਰ ਜਿਹੜਾ ਸਬਜ਼ ਬਾਗ ਵਿਖਾਉਂਦੇ ਆ, ਦੂਸਰੇ ਦਿਨ ਹੀ ਉਹਨਾਂ ਦਾ ਪਤਾ ਨਹੀਂ ਹੁੰਦਾ ਵੀ ਜਿਹੜਾ ਦੇ ਵਿਰੁੱਧ ਬੋਲੀ ਜਾਂਦੇ ਆ, ਦੂਜੇ ਦਿਨ ਉਹਨਾਂ ਨਾਲ ਰਲ ਕੇ ਘਿਓ ਖਿਚੜੀ ਹੋਏ ਬੈਠੇ ਹੁੰਦੇ ਆ।
ਹੂੰ। ਕਿਤੇ ਉਹਨਾਂ ਨਾਲ ਵੈਰ ਨੇ। ਹੂੰ।
ਤਾਂ ਕਰਕੇ ਇਹਨਾਂ ਦਾ ਕੋਈ ਵਿਸ਼ਵਾਸ ਤਾਂ ਹੈ ਨਹੀਂਗਾ।
ਤੇ ਮੁਹੰਮਦ ਸਦੀਕ ਵੀ ਪਹਿਲਾਂ ਆਪਣੇ ਇੱਥੇ ਜ- ਜਿੱਤ ਕੇ ਗਏ ਨੇ, ਐਮਪੀ ਬਣਾਏ।
ਮੁਹੰਮਦ ਸਦੀਕ ਇੱਥੋਂ ਗਿਆ ਹੈ, ਮੁਹੰਮਦ ਸਦੀਕ ਨੇ ਆ ਕੇ ਮੂੰਹ ਹੀ ਨਹੀਂ ਵਿਖਾਇਆ ਮੁੜ ਕੇ। ਪਾਰਲੀਮੈਂਟ ਚ ਚਾਰ ਵਾਰੀ ਗਿਆ ਤਾਂ ਬੋਲਿਆ ਸਾਰਾ ਉਹ, ਉਹ ਵੀ ਚਾਰ ਮਿੰਟ ਲਈ।
ਹੂੰ। ਤੇ
ਕੀ ਉਹਦਾ ਸਾਨੂੰ ਚੁਣ ਕੇ ਭੇਜਣ ਦਾ ਕੀ ਫਾਇਦਾ ਹੋਇਆ?
ਜਿਵੇਂ ਇੱਕ ਗੱਲ ਬਾਈ, ਜਿਵੇਂ ਕਲਾਕਾਰਾਂ ਨੂੰ ਟਿਕਟਾਂ ਦੇ ਦਿੰਦੇ ਨੇ, ਕਲਾਕਾਰਾਂ ਤੇ ਲੋਕ ਵਿਸ਼ਵਾਸ ਵੀ ਕਰਦੇ, ਕਿਤੇ ਨਾ ਕਿਤੇ ਆਪਣੇ ਲੋਕਾਂ ਦੀ ਕਮੀ ਨਹੀਂ ਮੰਨਦੇ ਤੁਸੀਂ ਇਸ ਨੂੰ?
ਨਹੀਂ, ਕਲਾਕਾਰਾਂ ਦਾ ਕੰਮ ਆ ਕਲਾਕਾਰੀ ਕਰਨਾ, ਉਹਨਾਂ ਨੂੰ ਰਾਜਨੀਤੀ ਬਾਰੇ ਨਹੀਂ ਪਤਾ, ਤਾਂ ਕਰਕੇ ਕਲਾਕਾਰਾਂ ਤਾਂ ਉਹਨਾਂ ਦਾ ਆਪਦਾ ਕੰਮ ਕਰਨ ਦੇਣ, ਤੇ ਇਹ ਸਾਡਾ ਜਿਹੜਾ ਰਾਜਨੀਤਿਕ ਸਿਸਟਮ ਹੈ ਇਹ ਹੋਰ ਚੀਜ਼ ਹੈ।
ਕਹਿੰਦੇ ਅਸੀਂ ਸੇਵਾ ਕਰਨੀ ਆ, ਕਰਮਜੀਤ ਅਨਮੋਲ ਵੀ ਪੱਗ ਬੰਨ੍ਹ ਕੇ ਆਇਆ, ਕਹਿੰਦਾ ਸੇਵਾ ਕਰਨੀ ਆ ਮੈਂ।
ਸੇਵਾ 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 ਦੱਸੋ ਇਹਨਾਂ ਨੇ ਜਿੰਨੇ ਹੁਣ ਤੱਕ ਕਲਾਕਾਰ ਆਏ ਹੈ, ਰਾਜਨੀਤੀ ਦੇ ਵਿੱਚ ਆਏ ਹੈ, ਕਿਹੜੇ ਨੇ ਸੇਵਾ ਕੀਤੀ ਹੈ? ਇਸ ਪ੍ਰਸਤੀ ਕੀਤੀ ਹੈ। ਉਹ ਫਿਲਮੀ ਸਟਾਰ ਲਿਆ ਕੇ ਤਾਂ ਪੰਜਾਬ ਦੇ ਵਿੱਚ ਉਹ ਇੱਥੇ ਖੜਾ ਕਰਤਾ ਢਾਈ ਕਿਲੋ ਦੇ ਹਥੌੜੇ ਵਾਲਾ, ਉਹਨੇ ਪੰਜਾਬ ਦੇ ਵਿੱਚ ਪੰਜਾਬ 'ਚ ਹੀ ਨਹੀਂ ਵੜ ਕੇ ਵੇਖਿਆ, ਮੁੜ ਕੇ ਆ ਗਏ।
ਹੂੰ।
ਦੱਸੋ ਕੀ ਸਾਡੀ ਸੇਵਾ ਕਰਨਗੇ ਇਹ?
ਤੇ ਭਗਵੰਤ ਮਾਨ ਕਹਿੰਦੇ ਸੱਥਾਂ 'ਚੋਂ ਸਰਕਾਰ ਚੱਲੂਗੀ, ਚੱਲਦੀ ਆ ਫਿਰ ਬਾਈ? ਸੱਥਾਂ 'ਚੋਂ ਆਉਂਦੀ ਹੈ?
ਸੱਥਾਂ 'ਚ ਤੁਸੀਂ ਵੇਖੀ ਜਾਂਦੇ, ਤੁਸੀਂ ਰੋਜ਼ ਹੀ ਡਿਬੇਟ ਕਰਦੇ ਹੋ, ਕਿਹੜੀ ਸੱਥਾਂ 'ਚ ਸਰਕਾਰ ਚੱਲਦੀ ਹੈ?
ਹੂੰ।
ਉਹ ਵੀ ਸਭ ਕੁਝ ਉਹੀ ਆ, ਆਮ ਆਮ ਆਦਮੀ ਖਾਸ ਬੰਦਿਆਂ ਦੇ ਕੰਮ ਹੁੰਦੇ ਆ, ਆਮ ਆਦਮੀ ਦੇ ਖਾਸ ਬੰਦੇ ਦਿੰਦੇ ਆ, ਆਮ ਤੋਂ ਖਾਸ ਬਣ ਗਏ ਉਹ।
ਤੇ ਫਿਰ ਹਾਂ। ਹੂੰ।
ਲੋਕਾਂ ਨੇ ਆਮ ਕਰਕੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਕੋਈ ਬਦਲਾਅ ਨਹੀਂ ਆਇਆ, ਸਭ ਕੁਝ ਉਵੇਂ ਦਾ ਉਵੇਂ ਹੈ।
ਬਦਲਾਅ ਨਹੀਂ ਆਇਆ ਫਿਰ?
ਜਿੰਨਾ ਚਿਰ ਇਹ ਸੰਵਿਧਾਨ ਰਹੂਗਾ ਜਿਹੜਾ ਅੰਬੇਦਕਰ ਦਾ ਸੰਵਿਧਾਨ, ਕਈ ਲੋਕ ਇਹਦੇ ਤੇ ਮੇਰੇ ਖਿਲਾਫ ਹੀ ਹੋਣਗੇ, ਇਸ ਸੰਵਿਧਾਨ ਦੇ ਅੰਦਰ ਰਹਿ ਕੇ ਕਦੇ ਭਾਰਤ ਦਾ ਸੁਧਾਰ ਹੋ ਹੀ ਨਹੀਂ ਸਕਦਾ, ਕਿਉਂਕਿ ਇਹ ਜਿਹੜਾ ਸੰਵਿਧਾਨ ਹੈ ਇਹ ਅਸਲ ਦੇ ਵਿੱਚ ਅੰਬੇਦਕਰ ਦਾ ਲਿਖਿਆ ਹੀ ਨਹੀਂ ਗਾ। ਇਹ ਤਾਂ ਜਿਵੇਂ ਅੰਗਰੇਜ਼ਾਂ ਦਾ, ਤੁਸੀਂ ਪੜ੍ਹ ਕੇ ਵੇਖੋ, ਫੈਸਲੇ ਜੱਜਾਂ ਦੇ ਪੜ੍ਹ ਕੇ ਵੇਖੋ, ਉਹ 'ਤੇ ਹੁੰਦਾ ਐਕਟ ਉੱਨੀ ਸੌ ਵੀਹ, ਐਕਟ ਉੱਨੀ ਸੌ ਅਠਾਰਾਂ, ਐਕਟ ਉੱਨੀ ਸੌ ਪੱਚੀ, ਐਕਟ ਉੱਨੀ ਸੌ ਇਕੱਤੀ, ਇਸ ਤਰ੍ਹਾਂ ਦੇ ਐਕਟ ਉਹ ਲਾਏ ਜਾਂਦੇ ਆ ਜਿਹੜੇ ਪਹਿਲਾਂ ਅੰਗਰੇਜ਼ਾਂ ਵੇਲੇ ਸੀਗੇ।
ਹੂੰ।
ਉਹ ਉਵੇਂ ਦੇ ਉਵੇਂ ਰੱਖ ਕੇ ਕੁਛ ਕੁ ਬਦਲਾਅ ਕਰਕੇ, ਜਿਵੇਂ ਨਹਿਰੂ ਗਾਂਧੀ ਨੇ ਆਖਿਆ, ਉਹ ਸੰਵਿਧਾਨ ਜਿਹੜਾ ਉਵੇਂ ਬਣਿਆ ਬਣਾਇਆ ਅੰਗਰੇਜ਼ਾਂ ਦਾ ਸੰਵਿਧਾਨ ਹੀ ਹੈ। ਤਾਂ ਕਰਕੇ ਇਹਦੇ ਤੇ ਅਸੀਂ ਕਦੋਂ ਭਲੇ ਦੀ ਝਾਕ ਰੱਖ ਸਕਦੇ ਹਾਂ? ਇਹ ਤਾਂ ਲੋਕਾਂ ਦਾ ਲਿਖਿਆ ਸੰਵਿਧਾਨ ਜਦੋਂ ਆਊਗਾ ਉਹਦੇ ਵਾਸਤੇ ਵੱਡੇ ਬਦਲਾਅ ਦੀ ਲੋੜ ਹੈ।
ਹੂੰ।
ਤਾਂ ਕਰਕੇ ਜਿੰਨਾ ਚਿਰ ਵੋਟਾਂ ਇਲੈਕਸ਼ਨ ਹੋਈ ਜਾਣਗੇ, ਪਰ ਇਹ ਪਰਨਾਲਾ ਉੱਥੇ ਦਾ ਉੱਥੇ ਹੀ ਰਹਿਣਾ।
ਹਾਂ ਬਾਈ ਜੀ, ਜਿਵੇਂ ਮਾਨ ਸਾਹਿਬ ਕਹਿੰਦੇ ਆ ਵੀ ਜਿਹੜਾ ਸਾਰੀ ਭ੍ਰਿਸ਼ਟਾਚਾਰ ਵੀ ਖਤਮ ਕਰਤਾ ਅਸੀਂ, ਹਨਾ, ਕੋਈ ਇਸ ਤਰ੍ਹਾਂ ਦਾ ਕੰਮ ਹੀ ਰਹਿਣ ਦੇਣਾ, ਲੋਕਾਂ ਦਾ ਕੰਮ ਲੋਕਾਂ 'ਚ ਆ ਕੇ ਕਰਾਂਗੇ, ਅਸੀਂ ਤਾਂ ਕਰਨ ਲੱਗ ਗਏ ਕਹਿੰਦੇ, ਕਿਵੇਂ ਲੱਗਦਾ ਬਾਈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲੀ ਚੀਜ਼ ਤਾਂ ਦੀਪ ਸਿੱਧੂ ਨੇ ਆਖਿਆ ਸੀਗਾ ਵੀ ਇਹ ਬੇਅੰਤੇ ਬੁੱਚੜ ਤੋਂ ਭੈੜਾ ਚੱਲੂਗਾ।
ਹੂੰ।
ਉਸ ਟਾਈਮ ਲੋਕਾਂ ਨੇ ਯਕੀਨ ਨਹੀਂ ਮੰਨਿਆ, ਪਰ ਜਦੋਂ ਇਹਨੇ ਜਿਹੜਾ ਨੌਜਵਾਨ ਨੌਜਵਾਨਾਂ ਨੂੰ ਨਸ਼ੇ ਤੋਂ ਹਟਾ ਕੇ, ਚਿੱਟੇ ਤੋਂ ਹਟਾ ਕੇ ਤੇ ਸਿੱਖੀ ਨਾਲ ਜੋੜਦਾ, ਉਹ ਬੰਦੇ ਨੂੰ ਬਿਨਾਂ ਕਸੂਰੋਂ ਚੱਕ ਕੇ ਸਾਰੇ ਦੇ ਸਾਰੇ ਬੱਚੇ ਉਹ ਦੂਜੇ ਸੂਬੇ ਦੇ ਵਿੱਚ, ਦੂਜੀ ਸਟੇਟ ਦੇ ਵਿੱਚ ਜੇਲ੍ਹ 'ਚ ਬੰਦ ਕਰਾ ਤੇ। ਸਭ ਤੋਂ ਪਹਿਲੀ ਗੱਲ ਹੈ ਜਿਹੜੀ ਇਹਦੀ, ਇਹ ਕਹਿੰਦੇ ਸੀ ਵੀ ਇਹ ਹਥਿਆਰਾਂ ਨੂੰ ਪ੍ਰਮੋਟ ਕਰਦਾ।
ਹੂੰ
ਜੇ ਇਹਨਾਂ ਨੂੰ ਸਵਾਲ ਕਰੀਏ ਕਿ ਹਿੰਦੀ ਫਿਲਮਾਂ ਕਿੰਨਾ ਬਣੀਆਂ, ਕਿੰਨੇ ਸਪੋ ਹਥਿਆਰਾਂ ਨੂੰ ਸਪੋਰਟ ਹੋਈ ਆ, ਉਹਨਾਂ ਤੇ ਇਹਨਾਂ ਨੇ ਕਦੇ ਸਵਾਲ ਨਹੀਂ ਚੱਕਿਆ। ਜੇ ਕਦੇ ਮੰਨ ਲਾ ਕੋਈ ਸਰਕਾਰ ਧੱਕਾ ਕਰਦੀ, ਕਿੰਨੇ ਕਿਸਾਨਾਂ ਤੇ ਡਾਂਗਾ ਬੰਨ੍ਹਦੀ, ਉਹ ਉਦੋਂ ਫਿਰ ਹਥਿਆਰ ਇਸਤੇਮਾਲ ਕਰਦੇ ਆ। ਹੁਣ ਇਸਤੇਮਾਲ ਕੀਤੇ ਹਥਿਆਰ ਆ ਜਿਹੜੇ ਮੰਨ ਲਓ ਜਿਨ੍ਹਾਂ ਦੀ ਡੇਟ ਲੰਘੀ ਸੀਗੀ ਗਰਨੇਟਾਂ ਦੀ, ਜਿਹੜੇ ਅਥਰੂ ਗੈਸ ਦੇ ਗੋਲੇ ਆ, ਉਹ ਚੱਲਿਆ, ਉੱਥੇ ਸਵਾਲ ਨਹੀਂ ਕੀਤਾ ਇਹਨੇ ਕਿ ਦੱਸੋ ਭਈ ਇਹ ਡੇਟ ਲੰਘੀ ਵਾਲੇ ਕਿਉਂ ਚਲਾਏ। ਜੇ ਹਥਿਆਰਾਂ ਨੂੰ ਜਿਹੜਾ ਬੰਦਾ ਪ੍ਰਮੋਟ ਕਰਦਾ ਉਹਦੇ ਜੇ ਖਿਲਾਫ ਹੀ ਆ ਤਾਂ ਫਿਰ ਸਾਰੇ ਕਿਤੇ ਚੱਲੇ ਨਾ।
ਹੂੰ ਹੂੰ
ਹੁਣ ਜਿਹੜਾ ਬੰਦਾ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਦਾ ਸੀ ਉਹਨੂੰ ਤਾਂ ਚੱਕ ਕੇ ਜੇਲ੍ਹ 'ਚ ਭੇਜਤਾ, ਆਪ ਫਿਰ ਚਿੱਟਾ ਬੰਦ ਕਰਾ ਦਿਓ, ਆਪ ਵੀ ਚਿੱਟਾ ਨਹੀਂ ਬੰਦ ਕਰਾਇਆ। ਇਹਦਾ ਮਤਲਬ ਚਿੱਟੇ ਨੂੰ ਇਹ ਖੁਦ ਹੀ ਸਾਰੇ, ਜੇ ਕੋਈ ਵੀ ਸਰਕਾਰ ਆ ਜੇ, ਉਹ ਸਾਰੀਆਂ ਹੀ ਸਪੋਰਟ ਕਰਦੀਆਂ ਨਸ਼ੇ ਨੂੰ।
ਇੱਕ ਗੱਲ ਬਾਈ, ਜਿਵੇਂ ਜਦੋਂ ਆਪ ਦਾ ਫੜਿਆ ਜਾਂਦਾ ਉਦੋਂ ਕਹਿੰਦੇ ਕੱਟੜ ਇਮਾਨਦਾਰ ਫੜਿਆ ਗਿਆ, ਜਦੋਂ ਦੂਜਾ ਫੜਿਆ ਗਿਆ ਤਾਂ ਉਦੋਂ ਕਹਿੰਦੇ ਨੇ ਇਹ ਭ੍ਰਿਸ਼ਟਾਚਾਰ ਹੈ। ਇਹ ਕੀ ਬਦਲਾਅ ਨੂੰ ਵੇਖਦੇ ਤੁਸੀਂ?
ਉਹ ਸਿਆਣੇ ਕਹਿੰਦੇ ਹੁੰਦੇ ਆ ਨਾ ਵੀ ਕਿਸੇ ਦੇ ਘਰ ਲੱਗੀ ਅੱਗ ਬੰਦਾ ਸੇਕਦਾ, ਪਰ ਜਦੋਂ ਆਪਦੇ ਲੱਗਦੀ ਆ ਨਾ ਉਦੋਂ ਪਤਾ ਲੱਗਦਾ। ਹੁਣ ਕੇਜਰੀਵਾਲ ਫੜਿਆ, ਹੁਣ ਸੇਕ ਲੱਗਦਾ ਨਾ ਸਾਰਿਆਂ ਨੂੰ, ਹੈਂ।
ਹੂੰ
ਹੁਣ ਪਤਾ ਲੱਗਦਾ ਵੀ ਜਦੋਂ ਆਪਦੇ ਘਰੇ ਅੱਗ ਲੱਗਦੀ ਆ ਉਦੋਂ ਉਦੋਂ ਕੀ ਰੰਗ ਉਘੜਦੇ ਹੈਂ। ਸੋ ਪੰਜਾਬ ਦਾ ਕੋਈ ਵੀ ਸੁਧਾਰ ਨਹੀਂ ਕਰ ਸਕਦਾ। ਜੇ ਇਹ ਕਹਿ ਦੇਣ ਨਾ ਵੀ ਅਸੀਂ ਚੰਗੇ ਲੀਡਰ ਹਾਂ, ਪੰਜਾਬ ਦੇ ਤਾਂ ਦੋ ਹੀ ਲੀਡਰ ਹੋਏ ਆ, ਦੋ ਹੀ ਰਾਜੇ ਹੋਏ ਆ, ਇੱਕ ਬਾਬਾ ਬੰਦਾ ਸਿੰਘ ਬਹਾਦਰ, ਇੱਕ ਮਹਾਰਾਜਾ ਰਣਜੀਤ ਸਿੰਘ। ਇਹ ਕਦੇ ਵੀ ਉਹਦੇ ਪੂਰਨਿਆਂ ਤੇ ਨਹੀਂ ਚੱਲ ਸਕਦੇ।
ਹੂੰ
ਹਾਂ, ਜੇ ਮੰਨ ਲਓ ਗੁਰੂ ਕਿਰਪਾ ਕਰੇ ਐਸਾ ਕੋਈ ਰਾਜਾ ਭੇਜੇ ਤਾਂ ਇਹਨਾਂ ਨੂੰ ਸਾਰਿਆਂ ਨੂੰ ਅਕਲ ਆ ਜਾਣੀ ਆ ਵੀ ਰਾਜ ਜਿਹੜਾ ਉਹ ਕਿਵੇਂ ਕਰੀਦਾ। ਸੋ ਇਹਨਾਂ ਨੇ ਤਾਂ ਬਹੁਤ ਜ਼ਿਆਦੇ ਜਿਹੜੇ ਲਾਇਸੈਂਸ ਵੀ ਦੇਤੇ ਆ ਕਈਆਂ ਨੂੰ, ਕਈ ਸੈਲਰਾਂ ਵਾਲਿਆਂ ਨੂੰ, ਗਡਾਊਨਾਂ ਵਾਲਿਆਂ ਨੂੰ ਲਾਇਸੈਂਸ ਭਗਵੰਤ ਮਾਨ ਨੇ ਦਿੱਤੇ ਆ। ਹੁਣ
ਤੇ ਬਾਈ ਬਦਲਾਅ ਜਿਵੇਂ ਸੱਥਾਂ ਦੀ ਗੱਲ, ਸੱਥਾਂ ਦੀ ਗੱਲ ਸੀਗੀ, ਸੱਥਾਂ 'ਚ ਸਰਕਾਰ ਚੱਲ ਰਹੀ ਹੈ ਫਿਰ ਉਵੇਂ?
ਬਦਲਾਅ ਦੇਖੀ ਜਾਂਦੇ ਆਪਾਂ ਨਾ। ਹਾਂ, ਸੱਥਾਂ 'ਚ ਹੁਣ ਗੱਲਾਂ ਇਹ ਹੋਣ ਲੱਗ ਪਈਆਂ ਵੀ ਜਿਹੜਾ ਸੱਚ ਬੋਲਦਾ ਉਹੀ ਚੱਕ ਕੇ ਦੂਜੀ ਸਟੇਟ 'ਚ ਬੰਦ ਕਰ ਦਿੰਦੇ ਆ।
ਹੂੰ
ਉਹ ਕਹਿੰਦੇ ਵੀ ਸੱਚ ਬੋਲਣਾ ਛੱਡ ਦਿਓ ਤੁਸੀਂ, ਜਿਵੇਂ ਭਗਵੰਤ ਮਾਨ ਕਹਿੰਦਾ ਉਵੇਂ ਹਾਂ ਹੂੰ ਕਰੀ ਚੱਲੋ, ਫਿਰ ਹੋਰ ਕੀ ਆ। ਜਦੋਂ ਦਬਾ ਸਵਾਲ ਹੋਣਗੇ ਜੀ, ਸਵਾਲ ਕਿਉਂ ਨਾ ਹੋਣਗੇ?
ਤੇ ਹੁਣ ਤਾਂ ਵੋਟਾਂ ਆ ਗਈਆਂ ਬਾਈ, ਸਵਾਲ ਹੋਣਗੇ ਉਹ? ਹੂੰ।
ਸਵਾਲ ਤਾਂ ਦੂਜਿਆਂ ਨੂੰ ਵੀ ਕਰ ਰਹੇ ਹਾਂ ਅਸੀਂ, ਇਹਨੂੰ ਤਾਂ ਚੁਣਿਆ ਸੀਗਾ ਲੋਕਾਂ ਨੇ, ਐਵੇਂ ਝੂਠ ਨਹੀਂ ਮਾਰਦੇ। ਵੋਟਾਂ ਪਾਈਆਂ ਸਾਰੇ ਲੋਕਾਂ ਨੇ ਪਾਈਆਂ ਇਹਨੂੰ, ਹੋ ਸਕਦਾ ਅਸੀਂ ਵੀ ਇਹਨੂੰ ਵੋਟਾਂ ਪਾ ਕੇ ਇਸ ਸਥਾਨ ਤੇ ਬਿਠਾਇਆ, ਪਰ ਅਸੀਂ ਦੇਖੋ ਵੋਟ ਕਿਤੇ ਨਾ ਕਿਤੇ ਬੰਦਾ ਪਾਉਂਦਾ ਹੀ ਆ। ਪਰ ਜਿਹੜਾ ਮੰਨ ਲਓ ਰਾਜ ਦੀ ਸੱਤਾ ਤੇ ਬਹਿ ਕੇ, ਕੁਰਸੀ ਤੇ ਬਹਿ ਕੇ ਜਿਹੜਾ ਲੋਕਾਂ ਦੀ ਗੱਲ ਨਹੀਂ ਕਰਦਾ। ਅਸੀਂ ਜਦੋਂ ਹੁਣ ਸਾਰੇ ਅਸੀਂ ਯੂਨੀਅਨ 'ਚ ਆ, ਸਾਡਾ ਸਵਾਲ ਕਰਨ ਦਾ ਫਰਜ਼ ਬਣਦਾ ਤੇ ਕਰਾਂਗੇ ਵੀ ਲਾਜ਼ਮੀ, ਚਾਹੇ ਲੋਕਾਂ ਨੇ ਚੁਣਿਆ, ਲੋਕਾਂ ਦੇ ਚੁਣੇ ਹੋਏ। ਜੇ ਮੰਨ ਲਓ ਇਹਨਾਂ ਨੂੰ ਬਾਨਵੇਂ ਸੀਟਾਂ ਦੇ ਦਿੱਤੀਆਂ, ਇਹਦਾ ਮਤਲਬ ਇਹ ਥੋੜ੍ਹੀ ਆ ਬਾਨਵੇਂ ਦੇ ਬਾਨਵੇਂ ਨੌਜਵਾਨਾਂ ਦੇ ਪਿੱਛੇ ਪੈ ਜਾਓ, ਚੱਕ ਕੇ ਦੂਜੀਆਂ ਸਟੇਟਾਂ 'ਚ ਸੁੱਟ ਦਿਓ। ਜੇ ਮੰਨ ਲਓ ਤੁਸੀਂ ਚਾਹੁੰਦੇ ਆ ਕਿ ਹੋਰ ਤੁਹਾਡੇ ਕੰਮ 'ਚ ਲੱਤ ਨਾ ਅੜਾਵੇ ਨੌਜਵਾਨ, ਤੇ ਤੁਸੀਂ ਆਪ ਬੰਦ ਕਰਾਓ ਚਿੱਟਾ, ਆਪ ਸਿੱਖੀ ਦੇ ਰਾਹ ਤੇ ਤੋਰੋ ਨੌਜਵਾਨਾਂ ਨੂੰ।
ਹੂੰ
ਇਹਨਾਂ ਦੇ ਸਿਰਫ ਕੀ ਆ ਇਹਦੇ ਹੁਣ ਉਹਨਾਂ ਨੂੰ ਆਖਦੇ ਹੁੰਦੇ ਵੀ ਇਹਨਾਂ ਦੇ ਸਿਰਫ ਡਰਪੇਲੀ ਆ। ਜਿਵੇਂ ਉਹ ਬਾਂਦਰ ਕਹਿੰਦਾ ਸੀਗਾ ਨਾ ਵੀ ਮੈਂ ਭੱਜਾ ਨੱਥੀ ਬਹੁਤ ਕਰਦਾ ਤੇ ਗਾਂਹ ਇਹਨਾਂ ਦੀ ਕਿਸਮਤ ਆ, ਇਹਨਾਂ ਦਾ ਫੈਸਲਾ ਹੋਣਾ।
ਹੂੰ
ਇਹ ਬਸ ਉਹ ਭੱਜਾ ਨੱਥੀ ਵਿਖਾਉਂਦੇ ਆ ਆਪਾਂ ਨੂੰ, ਤੇ ਕਰਨਾ ਇਹਨਾਂ ਨੇ ਉਹੀ ਜਿਹੜਾ ਸੈਂਟਰ ਤੋਂ ਆਉਂਦਾ, ਸਾਰੇ ਦਿੱਲੀ ਤੋਂ ਹੀ ਚੱਲਦੇ ਆ।
ਤੇ ਹੰਸਰਾਜ ਫਿਰ ਹੰਸ ਆ ਰਿਹਾ ਕਹਿੰਦਾ ਸਿੱਲੀ ਸਿੱਲੀ ਹਵਾ ਦੀ, ਹੁਣ ਫਿਰ ਗਰਮ ਹਵਾ ਜਾਊਗੀ ਕਿ ਕਿਵੇਂ ਫਿਰ?
ਉਹ ਤਾਂ ਹੁਣ ਜਦੋਂ ਲੋਕਾਂ 'ਚ ਆ ਕੇ ਬੈਠੂਗਾ, ਲੋਕਾਂ ਨੂੰ ਵੋਟਾਂ ਮੰਗੂਗਾ। ਅੱਗੇ ਸੰਨੀ ਦਿਓਲ ਵੇਖ ਲਓ, ਸੰਨੀ ਦਿਓਲ ਵੀ ਆਇਆ ਸੀ ਤੇ ਸੰਨੀ ਦਿਓਲ ਨੇ ਮੁੜ ਕੇ ਪੰਜਾਬ ਵੱਲ ਵੇਖਿਆ ਵੀ ਨਹੀਂ ਹੈਂ।
ਹੂੰ
ਤੇ ਇਹ ਲੋਕਾਂ ਨੇ ਜਿਹੜੇ ਕਲਾਕਾਰ ਹੁੰਦੇ ਆ ਜਾਂ ਜਿਹੜੇ ਐਕਟਰ ਹੁੰਦੇ ਆ, ਇਹ ਕੋਈ ਹੁੰਦਾ ਦੀਪ ਸਿੱਧੂ ਵਰਗਾ ਹੀਰਾ ਬੰਦਾ ਜਿਹੜਾ ਪੰਜਾਬ ਦਾ ਸੋਚਦਾ ਵੀ ਇਹ ਸਾਰੇ ਇਹਨਾਂ 'ਚ ਕੋਈ ਵੀ ਦੀਪ ਸਿੱਧੂ ਵਰਗਾ ਹੀਰਾ ਨਹੀਂ ਬਣ ਸਕਦਾ, ਚਾਹੇ ਕਿੰਨੇ ਵੀ ਸਰਕਾਰ।
ਦੋ ਸਾਲਾਂ ਦੀ ਕੰਪੈਰੀਜ਼ਨ ਕਰੀਏ ਆਪਾਂ, ਜੇ ਕੰਪੈਰੀਜ਼ਨ ਕਰੀਏ ਅਕਾਲੀ ਦਲ ਨਾਲ ਕਾਂਗਰਸ ਨਾਲ, ਤਾਂ ਕਿਵੇਂ ਲੱਗਦਾ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਇਹ ਉਹਨਾਂ ਉਦੋਂ ਵੀ ਭੈੜਾ ਜੀ ਇਹ।
ਹੂੰ
ਉਹ ਜਿਵੇਂ ਆਖਦੇ ਸੀ ਨਾ ਵੀ ਹੁਣ ਤੁਹਾਨੂੰ ਮੈਂ ਇਹ ਲਫ਼ਜ਼ ਬੋਲ ਨਹੀਂ ਸਕਦਾ ਕਿਉਂਕਿ ਮੈਂ ਮੇਰੀ ਜਿੱਦਾਂ ਮੈਂ ਬਾਣੇ ਦੇ ਵਿੱਚ ਆ, ਮੇਰੇ ਮੂੰਹੋਂ ਇਹ ਬੋਲ ਚੰਗੇ ਨਹੀਂ ਲੱਗਦੇ। ਤਾਂ ਪਿਓ ਆਂਹਦਾ ਸੀਗਾ ਪੁੱਤ ਨੂੰ ਵੀ ਪੁੱਤ ਇਹੋ ਜਿਹਾ ਕੰਮ ਕਰੀਂ ਵੀ ਜਿਹੜਾ ਲੋਕ ਮੈਨੂੰ ਚੰਗਾ ਕਹਿਣ। ਇਹਨੇ ਉਹ ਕੰਮ ਕਰਤਾ ਵੀ ਲੋਕ ਬਾਦਲ ਨੂੰ ਤੇ ਉਹਨਾਂ ਨੂੰ ਚੰਗਾ ਕਹਿਣ ਲੱਗ ਪਏ, ਤੇ ਇਹ ਇਹਨਾਂ ਨੂੰ ਪਤਾ ਲੱਗ ਹੀ ਗਿਆ ਹੁਣ ਸਾਰਿਆਂ ਨੂੰ, ਹਨਾ।
ਹਾਂ
ਹਾਂ, ਪਰ ਹੈ ਸਾਰੇ ਇੱਕ ਤੱਕੜੀ ਦੇ ਵੱਟੀ, ਕੋਈ ਨਿੰਦਣ ਸਲਾਹੁਣ ਵਾਲਾ ਨਹੀਂ। ਤੇ ਜੇ ਬਚਣਾ, ਜੇ ਆਪਣੀਆਂ ਜ਼ਮੀਨਾਂ ਬਚਾਉਣੀਆਂ, ਨੌਜਵਾਨ ਬਚਾਉਣੇ ਆ, ਤਾਂ ਕਿਸਾਨਾਂ ਦੀ ਪਾਰਟੀ ਦੇ ਨਾਲ ਜੁੜੋ, ਜੋ ਕੋਈ ਵੀ ਪਾਰਟੀ ਆ ਉਹ, ਠੀਕ ਆ, ਜਿਹੜੀ ਸੱਚ ਦੇ ਰਾਹ ਤੇ ਚੱਲਦੀ, ਜਿਹੜੇ ਤੁਹਾਡੇ ਹੱਕਾਂ ਦੀ ਗੱਲ ਕਰਦੀ ਆ, ਉਹਦੇ ਨਾਲ ਜੁੜੋ।
ਹੂੰ ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।